ਤਾਂ ਉਧਰ ਪਟਿਆਲਾ ਪੁਲਿਸ ਦੇ ਵੱਲੋਂ ਅੱਜ ਰੇਲਵੇ ਸਟੇਸ਼ਨ ਵਿਖੇ ਆਉਣ ਜਾਣ ਵਾਲੇ ਯਾਤਰੀਆਂ ਦੇ ਸਮਾਨ ਦੀ ਚੈਕਿੰਗ ਕੀਤੀ ਹੈ। ਇਸ ਮੌਕੇ ਉੱਤੇ ਡੀਐਸਪੀ ਸਿਟੀ ਵਨ ਸਤਨਾਮ ਸਿੰਘ ਨੇ ਕਿਹਾ ਕਿ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਪਟਿਆਲਾ ਪੁਲਿਸ ਦੇ ਵੱਲੋਂ ਅੱਜ ਇਹ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਵਿੱਚ ਆਉਣ ਜਾਣ ਵਾਲੇ ਯਾਤਰੀਆਂ ਦੇ ਸਮਾਨ ਦੀ ਤਲਾਸ਼ੀ ਕੀਤੀ ਜਾ ਰਹੀ ਹੈ।
ਬਾ ਹੁਕਮ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ, ਪਟਿਆਲਾ ਰੇਲਵੇ ਸਟੇਸ਼ਨ ਦੀ ਕੱਸ ਆਪਰੇਸ਼ਨ ਤਹਿਤ ਚੈਕਿੰਗ ਕੀਤੀ ਜਾ ਰਹੀ ਹੈ। ਥੋਰੋ ਚੈਕਿੰਗ ਸਟੇਸ਼ਨ ਤੇ ਤੇ ਆਉਣ ਵਾਲੇ ਆਉਣ ਜਾਣ ਵਾਲੇ ਮੁਸਾਫਰਾਂ ਦੀ ਪਾਇਸ ਐਪ ਦੇ ਥਰੂ, ਹੋਰ ਵੀ ਟੈਕਨੀਕਲ ਜੋ ਤਰੀਕੇ ਨਾਲ ਤੇ ਫਿਜ਼ੀਕਲੀ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਚੈਕਿੰਗ ਅਜੇ ਜਾਰੀ ਹੈ ਤੇ ਇਹਦੇ ਚ ਪੰਜ ਥਾਣਿਆਂ ਦੀ ਫੋਰਸ ਲੱਗੀ ਹੋਈ ਹੈ, ਚੈਕਿੰਗ ਕੀਤੀ ਜਾ ਰਹੀ ਹੈ।
ਕੁਝ ਬਰਾਮਦਗੀ ਹੋਈ ਹੈ ਸਰ ਹਲੇ ਚੈਕਿੰਗ ਦੌਰਾਨ?
ਹਜੇ ਚੱਲ ਰਹੀ, ਹਜੇ ਚੈਕਿੰਗ ਚੱਲ ਰਹੀ ਹੈ ਜੀ।
ਸਰ, ਰੇਲਵੇ ਸਟੇਸ਼ਨ ਦੀ, ਬੱਸ ਸਟੈਂਡ ਦੀ ਗੱਲ ਕਰੀਏ, ਬੱਸ ਸਟੈਂਡ ਤੇ ਵੀ ਚੈਕਿੰਗ ਚੱਲੂਗੀ?
ਨਹੀਂ, ਇਹ ਤਾਂ ਜਿਵੇਂ ਪ੍ਰੋਗਰਾਮ ਬਣ ਕੇ ਆਉਂਦਾ ਉਸ ਹਿਸਾਬ ਨਾਲ, ਪਰ ਅੱਜ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਬੱਸ ਸਟੈਂਡ ਤੇ ਵੀ ਚੈਕਿੰਗ ਗਾਇਬ ਗਾਇ ਕੀਤੀ ਜਾਂਦੀ ਹੈ।
ਜਨਤਾ ਨੂੰ ਕੀ ਮੈਸੇਜ ਕਰੋਗੇ ਸਰ?
ਬਸ ਜਨਤਾ ਦੇ ਵਿੱਚ ਸੁਰੱਖ ਜਨਤਾ ਦੇ ਵਿੱਚ ਇਹ ਫੀਲਿੰਗ ਆਏ ਵੀ ਉਹ ਸੁਰੱਖਿਅਤ ਨੇ, ਪੰਜਾਬ ਪੁਲਿਸ ਉਹਨਾਂ ਦੀ ਸੁਰੱਖਿਆ ਲਈ ਹਰ ਸਮੇਂ ਤਿਆਰ ਹੈ। ਇਸ ਗੱਲ ਕਰਕੇ ਹੀ ਇਸ ਇਹ ਚੈਕਿੰਗ ਕੀਤੀ।